ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalak, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਦੋਵੇਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਜਿਵੇਂ ਕਿ ਹਰ ਰੋਜ਼ ਅਸੀਂ ਕੋਈ ਨਾ ਕੋਈ ਮੁੱਦਾ ਲੈ ਕੇ ਆਪ ਜੀ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ ਹਾਂ, ਇਸੇ ਤਰ੍ਹਾਂ ਅੱਜ ਤਰਨਤਾਰਨ ਜ਼ਿਲ੍ਹੇ ਦਾ ਖਡੂਰ ਸਾਹਿਬ ਲੋਕ ਸਭਾ ਹਲਕਾ, ਜੋ ਕਿ ਪੰਜਾਬ ਦਾ ਹੀ ਨਹੀਂ, ਇੰਡੀਆ ਦਾ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਲੋਕਾਂ ਦੀ ਇਸ 'ਤੇ ਨਜ਼ਰ ਟਿਕੀ ਹੋਈ ਹੈ, ਕਿਉਂਕਿ ਉੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਉਹ ਆਪ ਖੁਦ ਉਤਰ ਗਏ ਹਨ। ਇਸ ਮੁੱਦੇ ਤੇ ਲੈ ਕੇ ਅੱਜ ਅਸੀਂ ਗੱਲ ਕਰਾਂਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ ਸਾਹਿਬ ਨਾਲ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਢਿੱਲੋਂ ਸਾਹਿਬ।
ਤੇ ਜੇਕਰ ਬਰਮਾਲੀਪੁਰ ਸਾਹਿਬ ਆਪਾਂ ਗੱਲ ਕਰੀਏ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ, ਉੱਥੋਂ ਇੱਕ ਆਜ਼ਾਦ ਉਮੀਦਵਾਰ ਇੱਕ ਹੋਰ ਅੰਮ੍ਰਿਤਪਾਲ ਸਿੰਘ ਨੇ ਕਾਗਜ਼ ਭਰੇ ਨੇ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪੀਲਾ ਪਟਕਾ, ਦਾੜਾ ਸਜਿਆ ਹੋਇਆ, ਦਾੜ੍ਹੀ ਖੁੱਲ੍ਹੀ, ਉਸ ਤਰ੍ਹਾਂ ਸੇਮ ਭੇਸ ਬਣਾ ਕੇ ਜਾਂ ਉਸੇ ਤਰ੍ਹਾਂ ਦੀ ਫੋਟੋ ਲਗਾ ਕੇ ਕਾਗਜ਼ ਦਾਖਲ ਕੀਤੇ ਨੇ ਲੋਕ ਸਭਾ ਉਮੀਦਵਾਰ ਦੇ ਲਈ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਹ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਗੱਲ ਹੁੰਦੀ ਹੈ, ਉਦੋਂ ਅਹ ਸਾਰਿਆਂ ਦਾ ਧਿਆਨ ਆ ਜਿਹੜਾ ਉਹ ਇੱਕ ਤਰ੍ਹਾਂ ਨਾਲ ਹਰ ਘਟਨਾ ਦੇ ਆਕਰਸ਼ਿਤ ਹੋ ਜਾਂਦਾ ਹੈ ਕਿ ਖਡੂਰ ਸਾਹਿਬ ਤੋਂ ਚੋਣ ਭਾਈ ਅੰਮ੍ਰਿਤਪਾਲ ਸਿੰਘ, ਵਾਰਸੇ ਪੰਜਾਬ ਜਥੇਬੰਦੀ ਦੇ ਮੁਖੀ ਹੈ, ਜਿਹੜੇ ਅਹ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਢਿੱਲੋਂ ਸਾਹਿਬ ਨੇ ਦੱਸਿਆ, ਉਹ ਉੱਥੋਂ ਚੋਣ ਮੈਦਾਨ ਵਿੱਚ ਨੇ। ਕੋਈ ਸਮਾਂ ਸੀ ਇਸੇ ਹਿੱਸੇ ਦੇ ਵਿੱਚੋਂ, ਜਦੋਂ ਤਰਨਤਾਰਨ ਲੋਕ ਸਭਾ ਹਲਕਾ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਲੋਕ ਸਭਾ ਅ, ਹਲ ਲੋਕ ਸਭਾ ਚੋਣ ਲੜੇ ਸਨ ਜੇਲ੍ਹ ਦੇ ਵਿੱਚ ਬੈਠੇ, ਤੇ ਉਹ ਜਿੱਤੇ ਵੀ ਸੀ। ਜਦੋਂ ਤਰਨਤਾਰਨ ਲੋਕ ਸਭਾ ਹਲਕੇ ਸੀ, ਚਾਰ ਲੱਖ ਨੱਬੇ ਹਜ਼ਾਰ ਵੋਟਾਂ ਤੇ ਲਗਭਗ ਉਹ ਇਸੇ ਇਹਨਾਂ ਹਲਕਿਆਂ ਦੇ ਵਿੱਚੋਂ ਚੋਣ ਲੜੇ ਸਨ। ਕੁਛ ਮਿੱਟੀ ਦੀ ਖਸਲਤ ਹੁੰਦੀ ਹੈ ਇਲਾਕੇ ਦੀ, ਉਸ ਮਿੱਟੀ ਦੇ ਵਿੱਚ ਆਪਣਾ ਹੀ ਇੱਕ ਜਨੂੰਨ ਜਿਹਾ ਹੁੰਦਾ ਹੈ। ਤੇ ਇਹ ਇਲਾਕਾ ਜਿਹੜਾ ਮਝੈਲਾਂ ਦਾ ਇਲਾਕਾ, ਅ, ਤਰਨ ਤਾਰਨ, ਅੰਮ੍ਰਿਤਸਰ ਸਾਹਿਬ, ਨੀਅਰ ਸਾਰੇ ਜਿੰਨੇ ਇਲਾਕੇ ਨੇ, ਇਹਨਾਂ ਬਾਰੇ ਇੱਕ ਗੱਲ ਆਖੀ ਜਾਂਦੀ ਹੈ ਕਿ ਇਹ ਲੁਕ ਛਿਪ ਕੇ ਕਦੇ ਕਿਸੇ ਦੀ ਮਦਦ ਨਹੀਂ ਕਰਦੇ। ਜਦੋਂ ਇਹ ਲੋਕ ਚੋਣਾਂ ਲੜਦੇ ਨੇ, ਜਦੋਂ ਇਹ ਸਿੱਧੀ ਲੜਾਈ ਲੜਦੇ ਨੇ, ਜਾਂ ਜਦੋਂ ਵੀ ਕਿਸੇ ਐਜੀਟੇਸ਼ਨ ਵਿੱਚ ਸ਼ਾਮਲ ਹੁੰਦੇ ਨੇ, ਕਦੇ ਅ, ਜਦੋਂ ਪੰਜਾਬ ਕਾਲੇ ਦੌਰ ਵਿੱਚੋਂ ਗੁਜ਼ਰ ਰਿਹਾ ਸੀ ਤਾਂ ਸਭ ਤੋਂ ਵੱਧ ਨੁਕਸਾਨ ਸੀ ਜਿਹੜਾ ਇਹਨਾਂ ਇਲਾਕਿਆਂ ਦਾ ਹੋਇਆ। ਬਹੁਤੇ ਨੌਜਵਾਨ ਇਹਨਾਂ ਇਲਾਕਿਆਂ ਦੇ ਇਹ ਪੁਲਿਸ ਮੁਕਾਬਲਿਆਂ ਵਿੱਚ, ਬਹੁਤੇ ਨੌਜਵਾਨ ਪੁਲਿਸ ਦੇ ਵੀ ਸੋ ਸ਼- ਅ, ਮਤਲਬ ਅ, ਚਲੇ ਗਏ ਦੁਨੀਆ ਤੋਂ, ਭੇਟਾ ਚੜ੍ਹ ਗਏ।
ਹੁਣ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਨੇ ਫੇਰ ਉੱਨੀ ਸੌ ਉਣਾਨਵੇਂ ਵਾਲਾ ਮਾਹੌਲ ਕ੍ਰੀਏਟ ਕੀਤਾ ਕਿ ਉਹ ਵੀ ਜੇਲ੍ਹ ਚੋਂ ਚੋਣ ਲੜ ਰਹੇ ਨੇ। ਗੱਲ ਪਰ ਮੇਰਾ ਸਵਾਲ ਢਿੱਲੋਂ ਸਾਹਿਬ ਦਾ ਇਹ ਹੈ ਕਿ ਉੱਥੋਂ ਇੱਕ ਹੋਰ ਅੰਮ੍ਰਿਤਪਾਲ ਸਿੰਘ ਚੋਣ ਲੜ ਰਿਹਾ ਖਡੂਰ ਸਾਹਿਬ ਤੋਂ। ਮੈਂ ਅੱਜ ਹੀ ਪਿਆਰੇ ਦਰਸ਼ਕਾਂ ਨਾਲ ਸਾਂਝੀ ਕਰਦਾ ਗੱਲ ਕਿ ਮੈਂ ਅੱਜ ਖੁਦ ਖਡੂਰ ਸਾਹਿਬ ਲੋਕ ਸਭਾ ਹਲਕਾ ਦੇ ਵਿੱਚ ਜਾ ਕੇ ਆਇਆ, ਜਿਸ ਇਲਾਕੇ ਵਿੱਚ ਬਾਬਾ ਬਕਾਲਾ ਹਲ ਇਲਾਕੇ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦਾ ਪਿੰਡ ਪੈਂਦਾ ਹੈ। ਮੈਂ ਸਾਰਾ ਮਾਹੌਲ ਦੇਖ ਕੇ ਆਇਆ, ਬੜੀ ਬੜੀ ਸ਼ਾਂਤੀ, ਬੜਾ ਪੀਸਫੁਲ ਮੈਂ ਇਲੈਕਸ਼ਨ ਸਮਝਦਾ ਉਹਨੂੰ। ਪਰ ਗੱਲ ਇੱਕ ਹੋਰ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਭਰਨ ਦੀ ਹੈ। ਮੈਂ ਦਰਸ਼ਕਾਂ ਦੀ, Awaaz E Khalak ਦੇ ਦਰਸ਼ਕਾਂ ਨੂੰ ਜਾਣਕਾਰੀ ਦੇਣਾ ਚਾਹਾਂਗਾ ਕਿ ਇਹ ਘਟਨਾਵਾਂ ਅਕਸਰ ਵਾਪਰਦੀਆਂ ਨੇ, ਜਦੋਂ ਕੋਈ ਵੱਡਾ ਆਗੂ ਚੋਣ ਲੜਦਾ ਹੈ, ਉਹਦੇ ਨਾਲ ਦੇ ਸੇਮ ਨਾਂ ਦਾ ਬੰਦਾ ਕਿਤੋਂ ਨਾ ਕਿਤੋਂ ਲਿਆ ਕੇ ਉਸ ਇਲਾਕੇ ਵਿੱਚ ਖੜ੍ਹਾ ਕਰ ਦਿੱਤਾ ਜਾਂਦਾ ਹੈ, ਤਾਂ ਕਿ ਵੋਟ ਪਾਉਣ ਵੇਲੇ, ਕਿਉਂਕਿ ਹਰ ਮਨੁੱਖ ਤਾਂ ਇੰਨਾ ਸਿਆਣਾ ਨਹੀਂ ਹੁੰਦਾ, ਤੇ ਉਹਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਪੈਦਾ ਕਰਨ ਵਾਸਤੇ ਉਹ ਦੂਜੇ ਅੰਮ੍ਰਿਤਪਾਲ ਨੂੰ ਕੁਛ ਨਾ ਕੁਛ ਵੋਟਾਂ ਨੇ ਜਿਹੜੀਆਂ ਡਾਈਵਰਟ ਹੋ ਜਾਣ, ਤੇ ਤਾਂ ਕਿ ਦੂਜੀ ਰੂਲਿੰਗ ਤਾਂ ਜਿਹੜੀ ਪਾਰਟੀ ਵਿਰੋਧੀ ਆ ਉਹਨੂੰ ਕੁਛ ਫਾਇਦਾ ਹੋ ਸਕੇ।
ਕੰਫਿਊਜ਼ਨ ਕੰਫਿਊਜ਼ਨ ਫਾਇਦਾ ਹੋ ਜਾਏ।
ਕਿਉਂਕਿ ਇੱਥੋਂ ਚੋਣ ਵਿਰਸਾ ਸਿੰਘ ਵਲਟੋਹਾ ਵਰਗੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਲੜ ਰਹੇ ਨੇ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਨੇ ਕੁਲਵੀਰ ਸਿੰਘ ਜੀਰਾ ਇੱਥੋਂ ਚੋਣ ਮੈਦਾਨ ਵਿੱਚ ਨੇ। ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਇੱਥੋਂ ਚੋਣ ਲੜ ਰਹੇ ਨੇ। ਇਸ ਕਰਕੇ ਇਹੋ ਜਿਹੀਆਂ ਗੱਲਾਂ ਇਸ ਹਲਕੇ 'ਚ ਹੋਣੀਆਂ ਸੁਭਾਵਿਕ ਨੇ, ਤੇ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਨਾਲ ਤਾਂ ਇਸੇ ਨਾਂ ਦਾ ਹੋਰ ਬੰਦਾ ਲਿਆ ਕੇ ਖੜ੍ਹਾ ਕਰਨ ਦਾ ਮਤਲਬ ਵੀ ਇਹੀ ਬਣਦਾ। ਹੁਣ ਗੱਲ ਅੱਜ ਕਾਗਜ਼ ਵਾਪਸ ਲੈਣੇ ਸੀ, ਅੱਜ ਹੁਣ ਦੂਸਰੇ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ। ਜਦੋਂ ਉਹਦਾ ਅਸੀਂ ਸਿਆਸੀ ਤੌਰ 'ਤੇ ਸਾਰਾ ਪਿਛੋਕੜ ਦੇਖਿਆ, ਜਦੋਂ ਅਸੀਂ ਉਹਦੇ ਕਾਗਜ਼ਾਂ ਦੇ ਨਾਲ ਭਰਿਆ ਹੋਇਆ ਹਲਫਨਾਮਾ ਚੈੱਕ ਕੀਤਾ, ਤਾਂ ਉਹ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਆ, ਜ਼ਿਲ੍ਹਾ ਮੋਗਾ ਨਾਲ ਸੰਬੰਧਿਤ ਆ, ਤੇ ਪਿੰਡ ਦੀਨਾ, ਨਿਹਾਲ ਸਿੰਘ ਵਾਲਾ ਇਲਾਕੇ ਵਿੱਚ ਪੈਂਦਾ ਪਿੰਡ ਦੀਨਾ। ਆਮ ਆਦਮੀ ਪਾਰਟੀ ਦਾ ਅੰਮ੍ਰਿਤਪਾਲ ਸਿੰਘ ਜ਼ਿਲ੍ਹਾ ਮੋਗਾ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹ ਪ੍ਰਧਾਨ ਆ ਜ਼ਿਲ੍ਹੇ ਦਾ। ਉਹਨੂੰ ਲਿਆ ਕੇ ਖਡੂਰ ਸਾਹਿਬ ਤੋਂ ਕਾਗਜ਼ ਭਰਾਉਣ ਦਾ ਮਤਲਬ, ਜੇ ਆਮ ਆਦਮੀ ਪਾਰਟੀ ਦਾ ਸਿਰਦ ਵਰਕਰ ਆ ਤੇ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਤਾਂ ਇਹਦਾ ਮਤਲਬ ਸੁਭਾਵਿਕ ਹੈ ਕਿ ਇਹ ਉਂਗਲ ਆ ਜਿਹੜੀ ਇਹ ਲਾਲਜੀਤ ਸਿੰਘ ਭੁੱਲਰ ਤੇ ਉੱਠ ਸਕਦੀ ਹੈ, ਕਿਉਂਕਿ ਕੈਬਨਿਟ ਮੰਤਰੀ ਨੇ ਉੱਥੋਂ ਚੋਣ ਲੜਦੇ ਨੇ। ਦੀਨਾ ਪਿੰਡ ਦੇ ਸਰਦਾਰ ਅਵਤਾਰ ਸਿੰਘ ਉਹਨਾਂ ਦਾ ਉਹ ਬੇਟਾ ਹੈ ਸਰਦਾਰ ਅੰਮ੍ਰਿਤਪਾਲ ਸਿੰਘ, ਜਿਹੜੇ ਜਿਨ੍ਹਾਂ ਨੇ ਕਾਗਜ਼ ਖਡੂਰ ਸਾਹਿਬ ਤੋਂ ਭਰੇ ਨੇ, ਤੇ ਉਹ ਦੂਜੇ ਇਲਾਕੇ ਚੋਂ ਕਿਸੇ ਵਲੰਟੀਅਰ ਤੇ ਲਿਆ ਕੇ ਜੇ ਕਾਗਜ਼ ਭਰੇ ਜਾਂਦੇ ਨੇ ਇੱਥੇ ਆਮ ਆਦਮੀ ਪਾਰਟੀ ਦੇ ਦੇ ਅੰਮ੍ਰਿਤਪਾਲ ਸਿੰਘ ਸੇਮ ਨਾਮ, ਗੋਲ ਪਟਕਾ, ਉੱਦਾਂ ਦੀ ਦਿੱਖ, ਤਾਂ ਕੁਦਰਤੀ ਹੈ ਵੀ ਇਹ ਤਾਂ ਸਿੱਧਾ ਸਿੱਧਾ ਦੋਸ਼ ਹੈ ਜਿਹੜਾ ਇਹ ਲਾਲਜੀਤ ਸਿੰਘ ਭੁੱਲਰ ਹੋਰਾਂ ਤੇ ਹੀ ਲੱਗਣਾ ਇਲਾਕੇ ਦੇ ਲੋਕਾਂ ਮੁਤਾਬਕ, ਮੈਂ ਜਾ ਕੇ ਆਇਆ। ਪਰ ਇਸ ਘਟਨਾ ਦਾ ਅੱਜ ਮੈਂ ਢਿੱਲੋਂ ਸਾਹਿਬ ਤੁਹਾਡੀ ਜਾਣਕਾਰੀ ਦੱਸਾਂ ਕਿ ਇਸ ਘਟਨਾ ਦਾ ਅੱਜ ਅੰਤ ਹੋ ਗਿਆ। ਇਸ ਅੰਮ੍ਰਿਤਪਾਲ ਸਿੰਘ ਨੇ ਜਦੋਂ ਇਹ ਵਿਵਾਦ ਚ ਆਈ ਗੱਲ, ਜਥੇਬੰਦੀਆਂ ਦੇ ਧਿਆਨ ਚ ਆਈ ਤੇ ਰੌਲਾ ਪਿਆ, ਪਤਾ ਲੱਗਿਆ ਲੋਕਾਂ ਨੂੰ ਕਿ ਇਹ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੈ, ਉਹ ਇਸ ਕਰਕੇ ਫਿਰ ਰੌਲਾ ਪੈਣ ਤੋਂ ਬਾਅਦ ਸੋਸ਼ਲ ਮੀਡੀਆ ਦੇ ਵਿੱਚ ਆਈ ਗੱਲ ਤੇ ਫਿਰ ਅੱਜ ਉਹ ਅੰਮ੍ਰਿਤਪਾਲ ਸਿੰਘ ਨੇ ਆਪਣੇ ਕਾਗਜ਼ ਨੇ ਜਿਹੜੇ ਜਿਹੜਾ ਮੋਗਾ ਜ਼ਿਲ੍ਹੇ ਦਾ ਪਿੰਡ ਦੀਨਾ ਸਰਦਾਰ ਅਵਤਾਰ ਸਿੰਘ ਦਾ ਸੁਪੁੱਤਰ ਸੀ, ਉਹ ਉਹਨੇ ਅੱਜ ਕਾਗਜ਼ ਆਪਣੇ ਵਾਪਸ ਲੈ ਕੇ ਇਸ ਘਟਨਾ ਦਾ ਅੰਤ ਕਰ ਦਿੱਤਾ। ਹੁਣ ਅੰਮ੍ਰਿਤਪਾਲ ਸਿੰਘ ਨਾਂ ਦਾ ਹੋਰ ਕੋਈ ਵਿਅਕਤੀ ਉੱਥੇ ਚੋਣ ਮੈਦਾਨ ਵਿੱਚ ਨਹੀਂ। ਹਾਲਾਂਕਿ ਇਹ ਗੱਲਾਂ ਪਹਿਲਾਂ ਹੀ ਚੱਲ ਰਹੀਆਂ ਸੀ ਕਿ ਇੱਦਾਂ ਦੀਆਂ ਗੱਲਾਂ ਜ਼ਰੂਰ ਹੋਣਗੀਆਂ, ਪਰ ਉਹ ਸਿੱਧਾ ਸਿੱਧਾ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਕਰਕੇ ਸ਼ਾਇਦ ਵਿਵਾਦ ਤੋਂ ਬਚਣ ਵਾਸਤੇ ਪਾਰਟੀ ਨੇ ਕੋਈ ਚੰਗਾ ਫੈਸਲਾ ਮੈਨੂੰ ਲੱਗਦਾ ਲਿਆ ਕਿ ਅੰਮ੍ਰਿਤਪਾਲ ਸਿੰਘ ਗੋਲ ਪਟਕੇ ਵਾਲਾ ਸੇਮ ਮਨੁੱਖ ਜਿਹੜਾ ਨਿਹਾਲ ਸਿੰਘ ਵਾਲਾ ਇਲਾਕੇ ਚੋਂ ਆ ਕੇ ਇੱਥੇ ਖਡੂਰ ਸਾਹਿਬ ਜੀ ਨੇ ਆਪਣੇ ਕਾਗਜ਼ ਦਾਖਲ ਕੀਤੇ ਸੀ, ਉਹਦੇ ਵੱਲੋਂ ਆਪਣੇ ਕਾਗਜ਼ ਨੇ ਜਿਹੜੇ ਉਹ ਵਾਪਸ ਲੈ ਲਏ ਗਏ ਨੇ। ਇਸ ਕਰਕੇ ਇਹ ਘਟਨਾ ਦਾ ਅੰਤ ਹੋ ਗਿਆ।
ਬਿਲਕੁਲ, ਜੇਕਰ ਗੱਲ ਕਰੀਏ ਅੰਮ੍ਰਿਤਪਾਲ ਸਿੰਘ ਤੇ ਆਪਣੇ ਸਾਥੀਆਂ ਦੇ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਤੇ ਉਹਨੂੰ ਲੈ ਕੇ ਕੀ ਜਿਹੜੀ ਜਿਹੜੀ ਚੋਣ ਹੋਣੀਆਂ ਨੇ ਇੱਕ ਤਰੀਕ ਨੂੰ, ਉਹਦੇ ਵਿੱਚ ਕੀ ਇਹ ਅਮਨ ਅਮਾਨ ਦੇ ਨਾਲ ਚੋਣਾਂ ਸਿਰੇ ਚੜ੍ਹ ਸਕਣਗੀਆਂ ਖਡੂਰ ਸਾਹਿਬ ਦੀਆਂ, ਜਾਂ ਜਿਹੜੇ ਲੋਕ ਸਭਾ ਦੀ ਚੋਣਾਂ ਹੋ ਰਹੀਆਂ ਨੇ, ਜਾਂ ਉਹਦੇ ਵਿੱਚ ਕੋਈ ਹੁੱਲੜਬਾਜ਼ੀ ਵਗੈਰਾ, ਕੋਈ ਸ਼ਰਾਰਤੀ ਅਨਸਰ ਜਾਂ ਕੋਈ ਕਿਸੇ ਕਿਸਮ ਦੀ ਹੋ ਸਕਦੀ ਹੈ?
ਇਹ ਇਹ ਸਵਾਲ ਵੱਡਾ ਹੈ ਸਵਾਲ, ਕਿਉਂਕਿ ਇਹ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ ਚੋਣ ਮੈਦਾਨ ਵਿੱਚ ਆਉਣ ਕਰਕੇ ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਇੱਕ ਤੇ ਮੈਂ ਪਹਿਲਾਂ ਵੀ ਦੱਸਿਆ ਦਰਸ਼ਕਾਂ ਨੂੰ ਕਿ ਮੈਂ ਖੁਦ ਦੇਖ ਕੇ ਆਇਆ ਅੱਜ ਕਈ ਥਾਵਾਂ ਤੇ ਨੌਜਵਾਨ ਮੁੰਡੇ ਭਾਈ ਅੰਮ੍ਰਿਤਪਾਲ ਸਿੰਘ ਦਾ ਚੋਣ ਦਫ਼ਤਰ ਖੋਲ੍ਹ ਕੇ ਬੈਠੇ ਹੋਏ ਸੀ। ਇੱਕ ਗੱਲ ਬਹੁਤ ਧਿਆਨ ਮੰਗਦੀ ਆ, ਬਹੁਤ ਧਿਆਨ ਦੇਣ ਦੀ ਲੋੜ ਹੈ ਕਿ ਜਿੰਨੀ ਵਾਰ ਪੰਜਾਬ ਦੇ ਵਿੱਚ ਚੋਣਾਂ ਹੁੰਦੀਆਂ ਨੇ ਦੇਸ਼ ਦੀਆਂ ਚੋਣਾਂ ਦੇ ਨਾਲ ਸਭ ਤੋਂ ਘੱਟ ਹਿੰਸਾ ਪੰਜਾਬ ਦੇ ਵਿੱਚ ਹੁੰਦੀ ਹੈ। ਕੋਈ ਕਤਲ, ਕੋਈ ਲੜਾਈਆਂ, ਕੋਈ ਝਗੜੇ ਪੰਜਾਬ ਦੀ ਧਰਤੀ ਤੇ ਚੋਣਾਂ ਦੌਰਾਨ ਨਹੀਂ ਹੁੰਦੇ, ਬਹੁਤ ਘੱਟ ਹੁੰਦੇ ਨੇ। ਇਹ ਕਈ ਵਾਰ ਪੰਚੀ ਸਰਪੰਚੀ 'ਚ ਐਸੀਆਂ ਗੱਲਾਂ ਮਾੜੀਆਂ ਮੋਟੀਆਂ ਹੋ ਜਾਂਦੀਆਂ ਨੇ ਘਟਨਾਵਾਂ, ਇਹ ਦਸਤੂਰ ਆ ਸਮਾਜ ਦਾ, ਸੁਭਾਵਿਕ ਆ, ਪਰੰਤੂ ਬਹੁਤ ਘੱਟ ਝਗੜੇ ਨੇ ਜਿਹੜੇ ਪੰਜਾਬ ਦੀਆਂ ਚੋਣਾਂ ਦੇ ਵਿੱਚ ਹੁੰਦੇ ਨੇ। ਲੋਕ ਸਭਾ ਹੋਵੇ, ਵਿਧਾਨ ਸਭਾ ਹੋਵੇ, ਓਡੀ ਵੱਡੀ ਗੱਲ ਪੰਜਾਬ ਵਿੱਚ ਨਹੀਂ ਹੁੰਦੀ ਜਿੱਡੀਆਂ ਗੱਲਾਂ ਬਾਹਰਲੇ ਸੂਬਿਆਂ 'ਚ, ਬਿਹਾਰ, ਯੂਪੀ ਦੇ ਵਿੱਚ ਹੋ ਜਾਂਦੀਆਂ ਨੇ। ਪੰਜਾਬ ਇਸ ਗੱਲੋਂ ਪੀਸਫੁਲ ਇਲਾਕਾ ਮੰਨਿਆ ਜਾਂਦਾ। ਰਹੀ ਗੱਲ ਖਡੂਰ ਸਾਹਿਬ ਹਲਕੇ ਦੀ, ਖਡੂਰ ਸਾਹਿਬ ਹਲਕੇ ਦਾ ਵਰਤਾਂਤ ਮਤਲਬ ਉੱਥੇ ਜੋ ਹਾਲਾਤ ਬਣ ਰਹੇ ਨੇ ਹਾਲ ਦੀ ਘੜੀ, ਮਤਲਬ ਉੱਥੇ ਇਹੋ ਜਿਹੀ ਗੱਲ ਨਜ਼ਰ ਨਹੀਂ ਆਉਂਦੀ, ਪਰ ਜਿਹੜੀਆਂ ਪੰਥਕ ਧਿਰਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਵਿੱਚ ਕੁੱਦੀਆਂ ਹੋਈਆਂ ਨੇ ਤੇ ਉਹਨਾਂ ਦਾ ਪ੍ਰਚਾਰ ਕਰਨ ਲੱਗੀਆਂ ਹੋਈਆਂ ਨੇ, ਉਹਨਾਂ ਦੀ ਇਹ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਸ ਹਲਕੇ ਨੂੰ ਇਸ ਵਿਵਾਦ ਤੋਂ ਬਚਾ ਕੇ ਰੱਖਣਾ। ਪੰਜਾਬ ਕਿਉਂਕਿ ਸਾਰਿਆਂ ਦੀ ਜਨਮ ਭੂਮੀ ਆ, ਪੰਜਾਬ ਸਾਰਿਆਂ ਦਾ ਸਾਂਝਾ ਹੈ ਤੇ ਜੰਗਾਂ ਯੁੱਧਾਂ ਜਾਂ ਜਾਂ ਝਗੜੇ, ਲੜਾਈਆਂ, ਘਟਨਾਵਾਂ ਦੀ ਇਹ ਧਰਤੀ ਹੈ ਹੀ ਨਹੀਂ। ਅਸਲ ਵਿੱਚ ਇਸ ਧਰਤੀ ਦੇ ਲੋਕ ਬਹੁਤ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਨੇ ਤੇ ਕਿਉਂਕਿ ਸਿਆਸੀ ਚੋਣ ਆ, ਸਿਆਸੀ ਚੋਣ ਦੇ ਵਿੱਚ ਤਕੜੇ ਉਮੀਦਵਾਰ ਨੇ, ਜਿੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਵਰਗੇ ਧਾਕੜ ਆਗੂ ਚੋਣ ਲੜਦੇ ਨੇ, ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦਾ ਬੋਲਣ ਦੇ ਵਿੱਚ ਜਾਂ ਕੰਮ ਕਰਨ 'ਚ, ਤੁਰਨ ਫਿਰਨ 'ਚ ਜਾਂ ਕੋਈ ਮੁਕਾਬਲਾ ਹੀ ਨਹੀਂ ਹੈਗਾ, ਤੇ ਵਿਰਸਾ ਸਿੰਘ ਵਲਟੋਹਾ ਵੀ ਇੱਦਾਂ ਹੀ ਨੇ ਤੇ ਕੁਲਵੀਰ ਸਿੰਘ ਜੀਰਾ ਵੀ ਬਹੁਤ ਤੇਜ਼ ਤਰਾਰ ਆਗੂ ਨੇ। ਤੇ ਇਹ ਜਿਹੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਮਨ ਮੁਟਾਵ, ਕਿਤੇ ਗੱਲਾਂ ਬਾਤਾਂ, ਕਿਤੇ ਗਾਲੀ ਗਲੋਚ, ਇਹ ਸਾਰਾ ਕੁਝ ਹੋ ਜਾਂਦਾ ਹੈ। ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ, ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰ ਰਹੀਆਂ ਮਾਨ ਸਾਹਿਬ ਦੀ ਜਥੇਬੰਦੀ ਜਾਂ ਹੋਰ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਦੇਸ਼ ਵਿਦੇਸ਼ ਦੀਆਂ ਹੈਗੀਆਂ ਨੇ, ਉਹਨਾਂ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਇਹ ਇੰਨੀ ਵਧੀਆ ਚੋਣ ਮੁਹਿੰਮ ਸਾਰੀਆਂ ਪਾਰਟੀਆਂ ਦੀ ਚੱਲਦੀ ਹੈ, ਜਦੋਂ ਉਹਦੇ ਵਿੱਚ ਖਲਲ ਪਾਉਣ ਦੇ ਯਤਨ ਨੇ ਜਾਂ ਆਪ ਮੁਹਾਰੇ ਚੋਣ ਮੁਹਿੰਮ ਨੂੰ ਹੱਥੋਂ ਕੱਢਣ ਦੀਆਂ ਗੱਲਾਂ ਜਾਂ ਇੱਥੋਂ ਤੱਕ ਵੀ ਲੋਕ ਆਖਦੇ ਨੇ ਕਿ ਉਹ ਲੋਕ ਸ਼ਾਂਤਮਈ ਵਾਤਾਵਰਨ ਪਸੰਦ ਕਰਦੇ ਨੇ, ਕਿਸੇ ਵੀ ਤਰ੍ਹਾਂ ਦਾ ਮਤਲਬ ਇੱਕ ਤਰ੍ਹਾਂ ਨਾਲ ਫੁਕਰਪਣਾ ਕਹਿ ਸਕਦੇ ਆਪਾਂ, ਉਹ ਨਹੀਂ ਪਸੰਦ ਕਰਨਗੇ। ਹਾਲਾਂਕਿ ਸਾਰੀਆਂ ਜਥੇਬੰਦੀਆਂ ਸਿਆਣੀਆਂ ਨੇ ਤੇ ਐਸੀਆਂ ਗਲਤੀ ਨਹੀਂ ਕਰਨਗੀਆਂ, ਪਰ ਉਹਨਾਂ ਦੀ ਨੈਤਿਕ ਤੌਰ ਤੇ ਇਹ ਜ਼ਿੰਮੇਵਾਰੀ ਵੀ ਬਣਦੀ ਹੈ ਤੇ ਐਸਾ ਲੱਗਦਾ ਨਹੀਂ ਕਿ ਉੱਥੇ ਕੋਈ ਜਥੇਬੰਦੀ ਇੱਦਾਂ ਦੀ ਗੱਲ ਕਰਦੀ ਹੈ ਜਿਹੜੀ ਚੋਣਾਂ ਦੇ ਵਿੱਚ ਜਾਂ ਸੱਭਿਅਕ ਤੌਰ ਤੇ ਪ੍ਰਵਾਨ ਨਾ ਕੀਤੀ ਜਾਂਦੀ ਹੋਵੇ। ਮੇਰੇ ਇੱਕ ਘਟਨਾ ਚੰਨੀ ਸਾਹਿਬ ਦੀ ਯਾਦ ਆਉਂਦੀ, ਉਹਨਾਂ ਨੇ ਪੁਲਵਾਮਾ ਬਾਰੇ ਭਾਰਤੀ ਜਨਤਾ ਪਾਰਟੀ ਦਾ ਨਾਂ ਲੈ ਕੇ ਕੋਈ ਗੱਲ ਆਖੀ ਆ ਤੇ ਚੋਣ ਕਮਿਸ਼ਨ ਨੇ ਜਵਾਬ ਮੰਗਿਆ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਲੰਧਰ ਲੋਕ ਸਭਾ ਹਲਕੇ ਤੋਂ। ਜੇ ਇਸ ਲੋਕ ਸਭਾ ਹਲਕੇ ਦੇ ਵਿੱਚ ਵੀ, ਕਿਉਂਕਿ ਜਿਹੜੀ ਚੋਣ ਆ ਭਾਵੇਂ ਸਰਦਾਰ ਕੁਲਵੀਰ ਸਿੰਘ ਜੀਰਾ ਦੀ ਆ, ਵਿਰਸਾ ਸਿੰਘ ਵਲਟੋਹਾ ਦੀ ਆ ਜਾਂ ਲਾਲਜੀਤ ਸਿੰਘ ਭੁੱਲਰ ਦੀ ਆ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਆ, ਇਹ ਜੋਸ਼ ਦੇ ਨਾਲ ਨਾਲ ਹੋਸ਼, ਹੋਸ਼ ਦੇ ਨਾਲ ਨਾਲ ਜੋਸ਼ ਦੀ ਮੰਗ ਵੀ ਕਰਦੀ ਹੈ, ਜੋਸ਼ ਦੇ ਨਾਲ ਨਾਲ ਹੋਸ਼ ਦੀ ਮੰਗ ਵੀ ਕਰਦੀ ਆ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿੰਮੇਵਾਰੀਆਂ, ਨੈਤਿਕ ਕਦਰਾਂ ਕੀਮਤਾਂ ਨੇ ਜਿਹੜੀਆਂ ਉਹ ਇਹਨਾਂ ਚੋਣਾਂ ਦੇ ਵਿੱਚ ਮੰਗ ਕਰਦੀਆਂ ਨੇ ਕਿ ਚੋਣ ਮੁਹਿੰਮ ਦਾ ਹਿੱਸਾ ਬਣੀਆਂ ਰਹਿਣ ਤੇ ਇਲਾਕੇ ਵਿੱਚ ਕੋਈ ਲੜਾਈ ਝਗੜਾ ਨਾ ਹੋਣੇ ਨਾ ਹੋਵੇ। ਹਾਲ ਦੀ ਘੜੀ ਕੋਈ ਐਸੇ ਹਾਲਾਤ ਨਜ਼ਰ ਨਹੀਂ ਆਉਂਦੇ, ਕਿਉਂਕਿ ਇਹ ਮਾਫ ਕਰਨਾ, ਪੰਜਾਬ ਦੀ ਧਰਤੀ ਬਹੁਤ ਵੱਡੇ ਵੱਡੇ ਸੰਕਟਾਂ ਦੇ ਵਿੱਚੋਂ ਗੁਜ਼ਰੀ ਹੈ। ਜਦੋਂ ਅਸੀਂ ਉੱਨੀ ਸੌ ਅਠੱਤਰ ਤੋਂ ਝਾਤੀ ਮਾਰਦੇ ਹਾਂ, ਪੰਜਾਬ ਐਸੀਆਂ ਹਿੰਸਕ ਘਟਨਾਵਾਂ ਦੇ ਨਾਲ ਵਾਰ-ਵਾਰ ਬਰਬਾਦ ਹੁੰਦਾ ਆਇਆ, ਵਾਰ-ਵਾਰ ਉੱਠਦਾ ਰਿਹਾ। ਅੱਜ ਸੂਬੇ ਦੀ ਹਾਲਤ ਬਹੁਤ ਮਾੜੀ ਆ। ਅੱਜ ਚੱਪਾ ਚੱਪਾ ਧਰਤੀ ਹੈ ਜਿਹੜੀ ਹਰ ਮਨੁੱਖ ਦਾ ਜਿਹੜਾ ਬੱਚਾ ਪੈਦਾ ਹੁੰਦਾ ਉਹ ਤਾਂ ਵਾਲ-ਵਾਲ ਕਰਜ਼ੇ ਨਾਲ ਬੰਨ੍ਹਿਆ ਹੋਇਆ ਹੈ ਤੇ ਇਸ ਪੱਖੋਂ ਸਾਨੂੰ ਜ਼ਿੰਮੇਵਾਰੀ ਸਮਝਣ ਦੀ ਲੋੜ ਹੈ ਕਿ ਚੋਣਾਂ ਦਾ ਆਧਾਰ ਬਣ ਕੇ ਕੋਈ ਵੀ ਸ਼ਰਾਰਤੀ ਅਨਸਰ ਆ ਜਿਹੜਾ ਉਹ ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੀ, ਨਾ ਸਰਦਾਰ, ਨਾ ਜੀਰਾ ਸਾਹਿਬ ਦੀ, ਨਾ ਵਲਟੋਹਾ ਜੀ ਦੀ, ਨਾ ਲਾਲਜੀਤ ਸਿੰਘ ਭੁੱਲਰ ਉਹਨਾਂ ਦੀ, ਕਿਸੇ ਦੀ ਚੋਣ ਮੁਹਿੰਮ ਨੂੰ ਖਰਾਬ ਨਾ ਕਰੇ, ਸਾਰੇ ਅਮਨ ਅਮਾਨ ਨਾਲ ਇਹ ਚੋਣ ਆ ਜਿਹੜੀ ਇਹ ਨੇਪਰੇ ਚੜ੍ਹ ਸਕੇ।
ਬਿਲਕੁਲ, ਜੇਕਰ ਆਪਾਂ ਗੱਲ ਕਰੀਏ, ਤੁਸੀਂ ਅੱਜ ਜਾ ਕੇ Awaaz E Khalak ਦੀ ਟੀਮ ਦੇ ਨਾਲ ਜਾ ਕੇ ਤੁਸੀਂ ਮੌਕਾ ਦੇਖਿਆ, ਸਾਰਾ ਇਲਾਕਾ ਦੇ ਵਿੱਚ ਗੇੜਾ ਕੱਢ ਕੇ ਜਿੰਨਾ ਵੀ ਤੁਹਾਡਾ ਪਿਆ, ਉਹਦੇ ਵਿੱਚ ਜਿਹੜੇ ਲੋਕ ਸਿਆਸੀ ਪਾਰਟੀਆਂ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਜਾਂ ਉਹ ਉਹ ਕਿਸ ਤਰ੍ਹਾਂ ਪ੍ਰਚਾਰ ਕਰ ਰਹੇ ਨੇ, ਜਾਂ ਕੋਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਕਰ ਰਹੇ ਨੇ ਜਾਂ ਵਿਰੋਧ 'ਚ ਕਰ ਰਹੇ ਨੇ, ਕੀ ਬੋਲ ਰਹੇ ਨੇ, ਕੀ ਗੱਲਬਾਤ ਆ ਉਹਦੇ ਵਿੱਚ?
ਜਦੋਂ ਅਸੀਂ ਲੋਕਲ ਜਾਂ ਹੇਠਲੇ ਲੈਵਲ ਤੇ ਆਮ ਸਧਾਰਨ ਲੋਕਾਂ ਨੂੰ ਪੁੱਛਦੇ ਹਾਂ ਤੇ ਉਹ ਗੱਲ ਮਤਲਬ ਆਪਣੇ ਢੰਗ ਦੀ ਕਰਦੇ ਨੇ ਜੀ। ਜਦੋਂ ਅਸੀਂ ਸਿਆਸੀ ਬੰਦਿਆਂ ਨੂੰ ਪੁੱਛਦੇ ਹਾਂ, ਉਹ ਆਪਣੇ ਫੇਵਰ ਦੀ ਗੱਲ ਕਰਦੇ ਨੇ। ਵਿਰਸਾ ਸਿੰਘ ਵਲਟੋਹਾ ਬਹੁਤ ਵੱਡੇ ਇਕੱਠ ਕਰ ਰਹੇ ਨੇ ਇਲਾਕੇ ਦੇ ਵਿੱਚ। ਸਰ ਇੰਦਰ ਜੀ, ਆਪਣੇ ਸਰਦਾਰ ਕੁਲਵੀਰ ਸਿੰਘ ਜੀਰਾ, ਉਹ ਕਿਉਂਕਿ ਜੀਰਾ ਦੂਸਰੀ ਤਰਫ ਪੈ ਜਾਂਦਾ ਤੇ ਜਿਹੜਾ ਵਲਟੋਹਾ ਸਾਹਿਬ ਦਾ ਖੇਮਕਰਨ ਇਲਾਕਾ ਬਿਲਕੁਲ ਬਾਰਡਰ ਤੇ ਚਲਾ ਜਾਂਦਾ, ਤੇ ਬਾਬਾ ਬਕਾਲਾ ਸਾਈਡ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਇਹ ਬਿਲਕੁਲ ਦੂਜੀ ਸਾਈਡ ਬਿਆਸ ਸਾਈਡ ਚਲਾ ਜਾਂਦਾ ਹੈ। ਸਾਰੇ ਲੀਡਰਾਂ ਦੇ ਲਾਲਜੀਤ ਸਿੰਘ ਭੁੱਲਰ ਤਰਨਤਾਰਨ ਪੱਟੀ ਤੋਂ ਬਿਲਕੁਲ ਵਿਚਕਾਰ ਬੈਠੇ ਨੇ। ਤੇ ਮੇਰੇ ਮੈਂ ਜੋ ਜਿੰਨੇ ਕੁ ਲੋਕਾਂ ਨਾਲ ਗੱਲ ਕੀਤੀ ਹੈ, ਨੌਜਵਾਨ ਤਬਕਾ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦਾ ਹੈ ਤੇ ਜਿਹੜੇ ਪੁਰਾਣੇ ਟਕਸਾਲੀ ਅਕਾਲੀ ਆਗੂ ਨੇ ਬਾਦਲ ਸਾਹਿਬ ਦੇ ਜਿਨ੍ਹਾਂ ਦੇ ਜੁੜੇ ਹੋਏ ਨੇ, ਉਹ ਵਲਟੋਹਾ ਸਾਹਿਬ ਦੀ ਗੱਲ ਕਰਦੇ ਨੇ। ਕਾਂਗਰਸ ਪਾਰਟੀ ਸੋਚਦੀ ਹੈ ਕਿ ਸਾਰੀਆਂ ਧਿਰਾਂ ਦੀ ਵੋਟ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੇ ਖਿੱਚ ਲੈਣੀ ਹੈ, ਵੰਡੀ ਜਾਣੀ ਹੈ। ਪਰ ਸਭ ਤੋਂ ਹੈਰਾਨੀਜਨਕ ਗੱਲ ਇਹ ਆ ਕਿ ਬਹੁਤੇ ਪਿੰਡਾਂ ਦੇ ਵਿੱਚ ਮਸਲੇ ਖੜੇ ਹੋਏ ਹੋਏ ਨੇ, ਬਹੁਤੇ ਪਿੰਡ ਮਤੇ ਪਾ ਰਹੇ ਨੇ ਕਿ ਸਾਰਾ ਪਿੰਡ ਇੱਕ ਹੀ ਬੂਥ ਭਾਈ ਅੰਮ੍ਰਿਤਪਾਲ ਸਿੰਘ ਦਾ ਲਾਵੇਗਾ। ਹਾਲਾਂਕਿ ਸੋਸ਼ਲ ਮੀਡੀਆ ਤੇ ਇਹ ਗੱਲ ਕਿੰਨੀ ਕੁ ਸੱਚਾਈ ਹੈ ਇਹਦੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ, ਇਹ ਸੋਸ਼ਲ ਮੀਡੀਆ ਦੀਆਂ ਗੱਲਾਂ ਨੇ, ਕੀ ਹੋਵੇਗਾ ਆਉਣ ਵਾਲਾ ਟਾਈਮ ਟਾਈਮ ਪਰ ਅੱਜ ਦੀ ਘੜੀ ਅੱਜ ਮਤਲਬ ਇਹ ਹਾਲਾਤ ਹੈਗੇ ਨੇ ਤੇ ਵੀ ਉੱਥੇ ਦੇ ਹਾਲਾਤ ਨੇ ਜਿਹੜੇ ਹੈ ਨਾ, ਉਹ ਬੱਚੇ ਨੇ ਜਿਹੜੇ ਉਹ ਕੁਝ ਹੋਰ ਸੋਚਦੇ ਨੇ, ਬਜ਼ੁਰਗ ਕੁਝ ਹੋਰ ਸੋਚਦੇ ਨੇ, ਲੀਡਰ ਕੁਝ ਹੋਰ ਸੋਚਦੇ ਨੇ। ਹਾਲੇ ਮਾਹੌਲ ਉੱਦਾਂ ਦਾ ਬਣ ਨਹੀਂ ਰਿਹਾ, ਨਜ਼ਰ ਨਹੀਂ ਕੁਛ ਆ ਰਿਹਾ, ਨਾ ਹੀ ਇਸ ਕਿਸੇ ਗੱਲ ਦੀ ਪੁਸ਼ਟੀ ਕੀਤੀ ਜਾ ਸਕਦੀ ਹੈ। ਪਰ ਹਾਂ, ਉੱਥੇ ਚੋਣ ਮੁਹਿੰਮ ਆ ਜਿਹੜੀ ਹਾਲ ਦੀ ਘੜੀ ਬਹੁਤ ਪੀਸਫੁਲ ਹੈ ਤੇ ਲੋਕ ਅਮਨ ਅਮਾਨ ਨਾਲ ਵੋਟਾਂ ਪਾਉਣੀਆਂ ਚਾਹੁੰਦੇ ਨੇ। ਤੁਹਾਡਾ ਸਾਰਿਆਂ ਦਾ ਅੱਜ ਦੀ ਚਰਚਾ ਦਾ ਹਿੱਸਾ ਢਿੱਲੋਂ ਸਾਹਿਬ ਇੰਨਾ ਹੀ, ਤੇ ਅੱਜ ਅਸੀਂ Awaaz E Khalak ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਬਿਲਕੁਲ ਜੀ,
ਆਉਣ ਵਾਲੇ ਸਮੇਂ ਵਿੱਚ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ।
ਬਿਲਕੁਲ ਜੀ। ਜਿਵੇਂ ਕਿ ਆਪਾਂ ਗੱਲ ਕੀਤੀ ਆ ਜ਼ਿਲ੍ਹਾ ਤਰਨਤਾਰਨ ਦੇ ਖਡੂਰ ਸਾਹਿਬ ਲੋਕ ਸਭਾ ਹਲਕਾ ਦੀ, ਮੈਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਪ੍ਰੋਗਰਾਮ ਦੱਸ ਚੁੱਕਿਆ ਵੀਰਪੁਰ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਲੋਕਾਂ ਦੀਆਂ, ਸਾਡੇ ਜਿਹੜੇ ਦਰਸ਼ਕ ਨੇ ਉਹਨਾਂ ਦੀਆਂ ਵੀ ਨਜ਼ਰਾਂ ਖਡੂਰ ਸਾਹਿਬ ਦੇ ਉੱਪਰ ਟਿਕੀਆਂ ਹੋਈਆਂ ਨੇ।
ਲੱਗੀਆਂ ਹੋਈਆਂ।
ਦੇਖਣਾ ਹੋਵੇਗਾ ਵੀ ਖਡੂਰ ਸਾਹਿਬ ਦੀ ਚੋਣ ਵੀ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਸ਼ਰਾਰਤੀ ਪਾਰਟੀ, ਸਿਆਸੀ ਪਾਰਟੀ ਉਹਦੇ ਵਿੱਚ ਕੋਈ ਸ਼ਰਾਰਤ ਤਾਂ ਨਹੀਂ ਕਰ ਰਹੀ ਹੈਗੀ। ਆਪ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਜਿਹੜੀ ਖਡੂਰ ਸਾਹਿਬ ਦੀ ਨਹੀਂ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਹਨ, ਬਿਲਕੁਲ ਸ਼ਾਂਤੀ ਤੇ ਅਮਨ ਅਮਾਨ ਦੇ ਨਾਲ ਹੋਣ। ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalak, ਦੇਖਦੇ ਰਹੋ। ਨਵੇਂ ਟਾਈਮ ਦੇ ਵਿੱਚ ਨਵੇਂ ਮੁੱਦੇ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਦੁਬਾਰਾ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।